ਸੋ ਲਓ ਬਈ, ਆਜੋ ਜੋੜੀ ਨਚਾਈਏ। ਮੈਂ ਬੋਲੀ ਪਾਈ ਜਾਂਦਾ ਸੀ, ਸਾਰੇ ਤਾਂ ਗਹਿਣੇ ਮੇਰੇ ਮਾਪਿਆਂ ਨੇ ਪਾਏ, ਇੱਕੋ ਤਵੀਤ ਉਹਦੇ ਘਰ ਦਾ ਨਹੀਂ, ਜਦੋਂ ਲੜਦਾ ਤੇ ਲਾਹ ਦੇ ਲਾਹ ਦੇ ਕਰਦਾ ਨਹੀਂ। ਸਾਡੀ ਭੈਣ ਬਾਈ ਕੰਨੀ ਹੱਥ ਕਰ ਕਰ ਕਰੀ ਜਾਂਦੀ ਸੀ, ਜਦੋਂ ਲੜਦਾ ਤੇ ਲਾਹ ਦੇ ਲਾਹ ਦੇ ਕਰਦਾ ਨਹੀਂ। ਐ ਨਹੀਂ ਕਰੀਦਾ ਹੁੰਦਾ ਜੱਟਾ, ਤੂੰ ਵੀ ਲੈ ਕੇ ਦੇ ਮੇਰੀ ਭੈਣ ਨੂੰ। ਭੈਣੇ ਜਾਂਦੀ ਸਾਰ ਚਾਹੇ 10 ਤੋਲਿਆਂ ਦਾ ਰਾਣੀ ਹਾਰ ਬਣਾ ਲਈ, ਮੈਂ ਕਹਤਾ ਨਾ ਬਣਵਾ ਕੇ ਦੇਈਂ ਜੱਟਾ, ਠੀਕ ਆ? ਹਾਂ, ਇਹ ਕੁੜੀਆਂ ਨਾਲ ਹੀ ਘਰ ਸੋਹਣੇ ਲੱਗਦੇ ਹੋ ਬਾਈ। ਜੇ ਤੁਹਾਡੇ ਘਰ ਚ ਔਰਤ ਹੈ ਤਾਂ ਸਾਰਾ ਕੁਝ। ਆਜੋ ਵੀਰੇ ਲਾੜਾ ਸਾਹਿਬ, ਲੈ ਫਿਰ ਇੱਥੋਂ ਹੀ ਸਟਾਰਟ ਕਰਾਂਗੇ। ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ, ਤੂੰ ਮੁਝੇ ਕਬੂਲ ਮੈਂ ਤੁਝੇ ਕਬੂਲ, ਆ ਇਸ ਬਾਤ ਕਾ ਗਵਾਹ ਖੁਦਾ, ਖੁਦਾ ਗਵਾਹ, ਖੁਦਾ ਗਵਾਹ, ਖੁਦਾ ਗਵਾਹ, ਖੁਦਾ ਗਵਾਹ।